ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਪੰਜਵਾਂ, ਜੀਵਨ ਦੀ ਮੁੱਢਲੀ ਇਕਾਈ, ਤੇ ਇਸ ਅਧਿਆਇ ਨੂੰ ਸਮਝਣ ਲਈ ਜਿਹੜੀ ਸੋਚੋ ਤੇ ਉੱਤਰ ਦਿਓ ਦੀ ਲੜੀ ਹੈ, ਉਹਦੇ ਵਿੱਚ ਅਗਲਾ ਵੀਡੀਓ ਜਿਹਦੇ ਵਿੱਚ ਅਸੀਂ ਪੰਜ ਸਵਾਲ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਦੀਆਂ ਅਤੇ ਗਣਿਤ ਦੀਆਂ ਲੋੜਾਂ ਵੀ ਇਸੇ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹੋ, ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ ninth English M C B, ninth English literature, ninth grammar ਅਤੇ ਗਣਿਤ ਨਾਲ ਜੁੜੀਆਂ ਮਿਲਣਗੀਆਂ ਤੁਹਾਨੂੰ ਨਾਈਨਥ ਮੈਥ ਨੋਟਸ ਤੇ ਨਵੀਂ ਨੌਵੀਂ ਗਣਿਤ, ਫਿਰ P S C B ninth math English medium ਵਿੱਚ, ਫਿਰ ਗਣਿਤ ਦੇ ਸਿਧਾਂਤ, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਇਹ ਵਾਲੇ ਸਵਾਲ। ਗਾਲਜੀ ਕਾਇਆਵਾਂ, ਜਿਹਨੂੰ ਅਸੀਂ ਕਹਿੰਦੇ Golgi Apparatus ਅੰਗਰੇਜ਼ੀ 'ਚ ਕਹਿੰਦੇ ਹਾਂ, ਬਾਰੇ ਸੰਖੇਪ ਜਾਣਕਾਰੀ ਦਿਓ। ਸੋ ਨਾੜੀ ਤੰਤਰ, ਨਾੜੀ ਤੰਤਰ ਜਿਹੜਾ ਹੁੰਦਾ ਬੱਚਿਓ ਨਰਵਸ ਸਿਸਟਮ, ਨਾੜੀ ਤੰਤਰ ਤੇ ਕੰਮ ਕਰਨ ਵਾਲੇ ਅਤੇ ਨੋਬਲ ਪੁਰਸਕਾਰ ਨਾਲ ਨਿਵਾਜੇ ਗਏ ਕੈਮੀਲੋ ਗਾਲਜੀ, ਇਹ ਨਾਂ ਸੀਗਾ ਸਾਇੰਸਦਾਨ ਦਾ, ਇਟਾਲੀਅਨ ਸੀਗਾ, ਇਟਲੀ ਦਾ, ਕੈਮੀਲੋ ਗਾਲਜੀ ਦੇ ਸਨਮਾਨ ਵਿੱਚ ਕਹੀ ਜਾਂਦੀਆਂ ਗਾਲਜੀ ਕਾਇਆਵਾਂ। ਇਹ ਗਾਲਜੀ ਕਾਇਆਵਾਂ ਜਿਹੜੀਆਂ ਨੇ ਕੈਮੀਲੋ ਗਾਲਜੀ ਦੇ ਸਨਮਾਨ ਵਿੱਚ ਇਹ ਨਾਂ ਰੱਖਿਆ ਗਿਆ, ਠੀਕ ਹੈ। ਵਿੱਚ ਕਹੀ ਜਾਂਦੀਆਂ ਗਾਲਜੀ ਕਾਇਆਵਾਂ ਝਿੱਲੀ ਨਾਲ ਘਿਰੀਆਂ ਕੁਝ ਥੈਲੀਆਂ ਹੁੰਦੀਆਂ ਹਨ, ਠੀਕ ਹੈ। ਥੈਲੀਆਂ ਦਾ ਰੂਪ ਹੁੰਦਾ ਇਹ ਥੇਹੀ ਦੇ ਰੂਪ 'ਚ, ਜਿਹਦਾ ਤਹਿ ਲੱਗੀ ਜਾਂਦੀ ਹੈ, ਥੇਹੀ ਦੇ ਰੂਪ ਵਿੱਚ ਇੱਕ ਦੂਜੇ ਦੇ ਸਮਾਂਤਰ ਰੱਖੀਆਂ ਹੁੰਦੀਆਂ ਹਨ, ਜਿਨ੍ਹਾਂ ਨੂੰ ਸਿਸਟਰਨਸ ਸਿਸਟਰਨਸ ਕਿਹਾ ਜਾਂਦਾ ਹੈ, ਠੀਕ ਹੈ। ਆਮ ਤੌਰ ਤੇ ਇਹਨਾਂ ਦੀਆਂ ਝਿੱਲੀਆਂ ਐਂਡੋਪਲਾਜ਼ਮੀ ਜਾਲ, ਜਿਹਦੇ ਬਾਰੇ ਅਸੀਂ ਪਿਛਲੇ ਵੀਡੀਓ 'ਚ ਪੜ੍ਹਿਆ ਸੀਗਾ, ਐਂਡੋਪਲਾਜ਼ਮਿਕ ਰੈਟੀਕੂਲਮ, ਐਂਡੋਪਲਾਜ਼ਮਿਕ ਜਾਲ ਦੀਆਂ ਝਿੱਲੀਆਂ ਨਾਲ ਜੁੜੀਆਂ ਹੁੰਦੀਆਂ ਹਨ। ਇਹ ਗਾਲਜੀ ਕਾਇਆਵਾਂ ਦੀ ਝਿੱਲੀਆਂ ਐਂਡੋਪਲਾਜ਼ਮੀ ਜਾਲ ਦੀ ਝਿੱਲੀਆਂ ਨਾਲ ਜੁੜੀਆਂ ਹੁੰਦੀਆਂ ਹਨ। ਇਸ ਤਰ੍ਹਾਂ ਇਹ ਗੁੰਝਲਦਾਰ ਸੈੱਲ ਤੰਤਰ ਦਾ ਇੱਕ ਹੋਰ ਹਿੱਸਾ ਬਣਾਉਂਦੀਆਂ ਹਨ, ਠੀਕ ਹੈ ਜੀ। ਹੁਣ ਆ ਗਿਆ ਬੱਤੀਵਾਂ ਦੇ ਕਾਰਜ। ਗਾਲਜੀ ਕਾਇਆਵਾਂ ਦੇ ਕਿਹੜੇ ਕਾਰਜ ਹਨ? ਸੋ ਮੁੱਖ ਤੌਰ ਤੇ ਚਾਰ ਕਾਰਜ ਨੇ। ਗਾਲਜੀ ਕਾਇਆਵਾਂ ਦੇ ਹੇਠ ਲਿਖੇ ਕਾਰਜ ਹਨ। ਪਹਿਲਾ, ਪਦਾਰਥਾਂ ਨੂੰ ਜਮ੍ਹਾਂ ਕਰਨਾ, ਉਹਨਾਂ ਨੂੰ ਤਬਦੀਲ ਕਰਨਾ, ਉਹਨਾਂ ਦਾ ਰੂਪ ਵਟਾਉਣਾ, ਤਬਦੀਲ ਕਰ ਅਤੇ ਥੈਲੀਆਂ ਵਿੱਚ ਬੰਦ ਕਰਨਾ, ਪੈਕ ਕਰਨਾ, ਠੀਕ ਹੈ। ਫਿਰ ਈ ਆਰ ਐਂਡੋਪਲਾਜ਼ਮਿਕ ਰੈਟੀਕੂਲਮ ਦੇ ਲਾਗੇ ਤਿਆਰ ਹੋਏ ਪਦਾਰਥਾਂ ਨੂੰ ਗੰਢ ਕੇ, ਮਤਲਬ ਪੈਕ ਕਰਕੇ ਗੰਢ ਕੇ ਸੈੱਲ ਦੇ ਅੰਦਰ ਅਤੇ ਬਾਹਰ ਵੱਖ-ਵੱਖ ਟਿਕਾਣਿਆਂ ਤੇ ਭੇਜਣਾ, ਠੀਕ ਹੈ ਜੀ। ਫਿਰ ਕੁਝ ਮੌਕਿਆਂ ਤੇ, ਇੱਕ ਮਿੰਟ ਇੱਥੇ ਸਿਹਾਰੀ ਆਏਗੀ।
ਕੁਝ ਮੌਕਿਆਂ ਤੇ ਕੁਝ ਮੌਕਿਆਂ ਤੇ ਖੰਡ ਦੇ, ਮਿੱਠਾ ਜਿਹੜਾ ਹੁੰਦਾ ਖੰਡ ਦੇ, ਗਲੂਕੋਜ਼ ਜਿਹਨੂੰ ਕਹਿ ਲੈਂਦੇ ਆ ਨਾ, ਖੰਡ ਦੇ ਸਾਦੇ ਅਣੂਆਂ ਨੂੰ ਖੰਡ ਦੇ ਗੁੰਝਲਦਾਰ ਅਣੂਆਂ ਵਿੱਚ ਬਦਲਣਾ, ਕਈ ਵਾਰ ਇੱਦਾਂ ਦੀ ਲੋੜ ਹੋ ਜਾਂਦੀ ਹੈ। ਆਮ ਤੌਰ 'ਤੇ ਅਸੀਂ ਪੜ੍ਹਦੇ ਹਾਂ ਵੀ ਗੁੰਝਲਦਾਰ ਅਣੂਆਂ ਨੂੰ ਸਾਦੇ ਅਣੂਆਂ ਵਿੱਚ ਤੋੜਿਆ, ਪਰ ਇਹ ਕਈ ਵਾਰ ਕੀ ਹੁੰਦਾ ਕਿ ਕੁਝ ਇਹੋ ਜਿਹੀਆਂ ਲੋੜਾਂ ਹੋਣਗੀਆਂ ਜਿੱਥੇ ਇਹ ਜਿਹੜੇ ਗਾਲਜੀ ਕਾਇਆਵਾਂ ਹੈਗੀਆਂ ਨੇ, ਇਹ ਖੰਡ ਦੇ ਸਾਦੇ ਅਣੂਆਂ ਨੂੰ ਖੰਡ ਦੇ ਗੁੰਝਲਦਾਰ ਅਣੂਆਂ ਵਿੱਚ ਬਦਲਦੇ ਨੇ ਤੇ ਲਾਈਸੋਸੋਮ ਬਣਾਉਣ ਵਿੱਚ ਹਿੱਸਾ ਪਾਉਣਾ। ਠੀਕ ਹੈ ਜੀ। ਹੁਣ ਲਾਈਸੋਸੋਮ ਕੀ ਹੁੰਦੇ ਨੇ? ਸੋ ਲਾਈਸੋਸੋਮ ਬਾਰੇ ਤੁਸੀਂ ਕੀ ਜਾਣਦੇ ਹੋ? ਲਾਈਸੋਸੋਮ ਸੈੱਲ ਦੇ ਟੁੱਟੇ ਭੱਜੇ ਨਿਕੜੇ ਅੰਗ, ਚੀਜ਼ ਪੁਰਾਣੀ ਹੋ ਜਾਂਦੀ ਹੈ, ਜਿੱਦਾਂ ਬੰਦਾ ਵੀ ਬੁੱਢਾ ਹੋ ਜਾਂਦਾ ਨਾ, ਚੀਜ਼ਾਂ ਟੁੱਟਦੀਆਂ ਭੱਜਦੀਆਂ ਪੁਰਾਣੀਆਂ ਹੁੰਦੀਆਂ ਨੇ। ਸੋ ਇਸ ਤਰ੍ਹਾਂ ਸਰੀਰ ਦੇ ਅੰਗ ਜਿਹੜੇ ਨਿਕੜੇ ਅੰਗ, ਸੈੱਲ ਵੀ ਟੁੱਟਦੇ ਭੱਜਦੇ ਨੇ, ਸੈੱਲਾਂ ਵਿੱਚ ਜਿਹੜੇ ਨਿਕੜੇ ਅੰਗ ਹੁੰਦੇ ਨੇ ਉਹ ਵੀ ਟੁੱਟਦੇ ਭੱਜਦੇ ਨੇ। ਸੋ ਲਾਈਸੋਸੋਮ ਸੈੱਲ ਦੇ ਟੁੱਟੇ ਭੱਜੇ ਨਿਕੜੇ ਅੰਗਾਂ ਅਤੇ ਸੈੱਲ ਅੰਦਰ ਆਉਂਦੇ ਬਾਹਰੀ ਪਦਾਰਥਾਂ ਨੂੰ ਹਜ਼ਮ ਕਰਕੇ ਸੈੱਲ ਨੂੰ ਸਾਫ਼ ਰੱਖਦੇ ਹਨ। ਠੀਕ ਹੈ। ਇਸ ਤਰ੍ਹਾਂ ਲਾਈਸੋਸੋਮ ਸੈੱਲ ਦਾ ਮਲ ਤਿਆਗ ਤੰਤਰ ਹਨ, ਐਕਸਕ੍ਰੀਟਰੀ ਸਿਸਟਮ, ਜਿਹਦਾ ਮਲ ਤਿਆਗ ਹੁੰਦਾ ਹੈ ਸਾਡਾ, ਹਨਾ। ਇਸ ਤਰ੍ਹਾਂ ਸੈੱਲ ਦਾ ਮਲ ਤਿਆਗ ਦਾ ਤੰਤਰ ਨੇ ਹੈ ਲਾਈਸੋਸੋਮ। ਸੋ ਲਾਈਸੋਸੋਮ ਅੰਦਰ ਕਾਰਬਨਿਕ ਪਦਾਰਥਾਂ, ਜਿਹਨੂੰ ਕਹਿੰਦੇ ਆਰਗੈਨਿਕ ਮਟੀਰੀਅਲ ਨੂੰ ਤੋੜਨ ਦੇ ਸਮਰੱਥ ਬਹੁਤ ਤਕੜੇ ਪਾਚਨਕਾਰੀ ਐਂਜ਼ਾਈਮ, ਡਾਈਜੈਸਟਿਵ ਐਂਜ਼ਾਈਮ ਹੁੰਦੇ ਹਨ। ਇਹ ਥੈਲੀਆਂ ਵਿੱਚ ਇਹਨਾਂ ਦੇ ਬੜੇ ਤਕੜੇ ਐਂਜ਼ਾਈਮ ਹੁੰਦੇ ਨੇ ਜੋ ਮਤਲਬ ਕਿ ਕਾਰਬਨਿਕ ਪਦਾਰਥਾਂ ਨੂੰ ਤੋੜ ਦਿੰਦੇ ਨੇ, ਜਿਸ ਦੇ ਸਦਕਾ ਇਹ ਬਾਹਰੋਂ ਆਏ ਜੀਵਾਣੂ ਅਤੇ ਭੋਜਨ ਨੂੰ ਅਤੇ ਪੁਰਾਣੇ ਹੋ ਚੁੱਕੇ ਨਿਕੜੇ ਅੰਗਾਂ ਨੂੰ ਤੋੜ ਕੇ ਸਰਲ ਪਦਾਰਥਾਂ ਵਿੱਚ ਬਦਲ ਦਿੰਦੇ ਹਨ। ਠੀਕ ਹੈ ਨਾ। ਸੋ ਇਸ ਤਰ੍ਹਾਂ ਇਹ ਸੈੱਲ ਨੂੰ ਸਾਫ਼ ਰੱਖਦੇ ਹਨ, ਇਹ ਸੈੱਲ ਦਾ ਮਲ ਤੰਤਰ, ਮਲ ਤਿਆਗ ਤੰਤਰ ਹਨ। ਠੀਕ ਹੈ। ਚੌਂਤੀਵਾਂ ਸਵਾਲ, ਲਾਈਸੋਸੋਮ ਨੂੰ ਸੈੱਲ ਦੀ ਆਤਮਘਾਤੀ ਪੋਟਲੀ, ਸੁਸਾਈਡ ਬੈਗ, ਖੁਦਕੁਸ਼ੀ ਪੋਟਲੀ, ਆਤਮਘਾਤੀ ਪੋਟਲੀ ਕਿਉਂ ਕਿਹਾ ਜਾਂਦਾ ਹੈ? ਸੋ ਬੱਚਾ ਬੜਾ ਰੋਚਕ ਹੈਗਾ ਸਵਾਲ ਹੈ ਬੜਾ। ਲਾਈਸੋਸੋਮ ਝਿੱਲੀ ਨਾਲ ਘਿਰੀਆਂ ਅਤੇ ਤਕੜੇ ਪਾਚਨਕਾਰੀ ਐਂਜ਼ਾਈਮਾਂ ਨਾਲ ਭਰੀਆਂ ਥੈਲੀਆਂ ਹਨ। ਸੋ ਝਿੱਲੀ ਵੀ ਹੈਗੀ ਹੈ ਤੇ ਇਹਨਾਂ ਦੇ ਅੰਦਰ ਬੜੇ ਤਕੜੇ ਐਂਜ਼ਾਈਮ ਨੇ ਪਾਚਨਕਾਰੀ, ਉਹ ਭਰੇ ਪਏ ਨੇ। ਇਹਨਾਂ ਐਂਜ਼ਾਈਮਾਂ ਦੀ ਮਦਦ ਨਾਲ ਲਾਈਸੋਸੋਮ ਗੁੰਝਲਦਾਰ ਕਾਰਬਨਿਕ ਪਦਾਰਥਾਂ ਨੂੰ ਸਰਲ ਸਰਲ ਪਦਾਰਥਾਂ ਵਿੱਚ ਤੋੜਨ ਯੋਗ ਹੁੰਦੇ ਹਨ। ਉਹਦੇ ਕਰਕੇ ਇਹ ਕਰ ਲੈਂਦੇ ਨੇ ਕੰਮ। ਸੈੱਲ ਦੀਆਂ ਜੈਵਿਕ ਕਿਰਿਆਵਾਂ, ਜਿਹਨੂੰ ਕਹਿੰਦੇ ਮੈਟਾਬੋਲਿਜ਼ਮ, ਵਿੱਚ ਖਲਲ ਪੈਣ ਨਾਲ, ਕਈ ਵਾਰ ਕੋਈ ਖਲਲ ਪੈ ਜਾਂਦਾ, ਕੋਈ ਗੜਬੜ ਹੋ ਜਾਂਦੀ ਹੈ, ਨਾਲ ਕਈ ਵਾਰੀ ਲਾਈਸੋਸੋਮ ਦੀ ਝਿੱਲੀ ਫਟ ਜਾਂਦੀ ਹੈ। ਕੋਈ ਹਾਦਸਾ ਹੋ ਗਿਆ, ਕੋਈ ਗੜਬੜ ਹੋ ਗਈ, ਕੋਈ ਖਲਲ ਪੈ ਗਿਆ, ਕੋਈ ਕਿਰਿਆ ਦੇ ਵਿੱਚ ਵਿਘਨ ਪੈ ਗਿਆ, ਹੈ ਨਾ, ਉਹਨਾਂ ਝਿੱਲੀ ਫਟ ਜਾਂਦੀ ਹੈ ਅਤੇ ਐਂਜ਼ਾਈਮ ਬਾਹਰ ਆ ਜਾਂਦੇ ਹਨ। ਹੁਣ ਬੱਚਿਓ ਐਂਜ਼ਾਈਮ ਬੜੇ ਤਕੜੇ ਨੇ ਤੇ ਨਾਲੇ ਕੀ ਨੇ, ਪਾਚਨਕਾਰੀ ਨੇ। ਸੋ ਹੁਣ ਬਾਹਰ ਆ ਗਏ, ਝਿੱਲੀ ਤੋਂ ਬਾਹਰ ਆ ਗਏ, ਉਸ ਹਾਲਤ ਵਿੱਚ ਐਂਜ਼ਾਈਮ ਆਪਣੇ ਹੀ ਸੈੱਲ ਨੂੰ ਹਜ਼ਮ ਕਰ ਲੈਂਦੇ ਨੇ।
ਬੜੀ ਆਪਣਾ ਹੀ ਸੈੱਲ ਖਾ ਜਾਂਦੇ ਨੇ, ਖਤਮ ਕਰ ਦਿੰਦੇ ਨੇ। ਖਤਮ ਹੋ ਗਿਆ ਸੈੱਲ, ਖਤਮ ਹੋ ਗਿਆ। ਇਸ ਵਰਤਾਰੇ ਦੇ ਕਾਰਨ ਲਾਈਸੋਸੋਮ ਨੂੰ ਸੈੱਲ ਦੀ ਆਤਮਘਾਤੀ ਪੋਟਲੀ, ਸੁਸਾਈਡ ਬੈਗ ਕਿਹਾ ਜਾਂਦਾ ਹੈ। ਠੀਕ ਹੈ ਬੱਚਿਓ, ਅੱਗੇ ਚਲੀਏ। ਹੁਣ ਆ ਗਿਆ ਮਾਈਟੋਕਾਂਡਰੀਆ। ਇਹ ਬੱਚੇ ਮਾਈਟੋਕਾਂਡਰੀਆ ਜਿਹੜਾ ਹੈ, ਇਹ ਬਹੁਵਚਨ ਹੈਗਾ, ਇਹਦਾ ਇੱਕ ਵਚਨ ਹੈਗਾ ਮਾਈਟੋਕੌਂਡਰੀਅਮ। ਆਈ ਯੂ ਏ ਹਟਾ ਦੇਵੋ ਤੇ ਅੱਗੇ ਯੂ ਐਮ ਲਗਾ ਦੇਵੋ ਤੇ ਇਹਦਾ ਮਤਲਬ ਹੋ ਜਾਏਗਾ ਇੱਕ ਵਚਨ। ਤੇ ਹੁਣ ਆਈ ਏ ਲੱਗ ਗਿਆ, ਮਤਲਬ ਯੂ ਐਮ ਦੀ ਜਗ੍ਹਾ ਏ ਲੱਗ ਗਿਆ, ਮਾਈਟੋਕੌਂਡਰੀਆ, ਤੇ ਇਹ ਬਣ ਗਿਆ ਬਹੁਵਚਨ। ਠੀਕ ਹੈ। ਸੋ ਮਾਈਟੋਕਾਂਡਰੀਆ ਕੀ ਹੈ? ਮਾਈਟੋਕੌਂਡਰੀਆ ਸੈੱਲ ਦਾ ਸ਼ਕਤੀ ਘਰ ਹੈ, ਪਾਵਰ ਸਟੇਸ਼ਨ ਹੈ। ਜਿੱਦਾਂ ਥਰਮਲ ਸਟੇਸ਼ਨ ਹੁੰਦਾ ਜਿੱਥੇ ਬਿਜਲੀ ਪੈਦਾ ਹੁੰਦੀ ਹੈ ਤੇ ਸਾਡੇ ਘਰਾਂ 'ਚ ਊਰਜਾ ਆਉਂਦੀ ਹੈ, ਉਹਨਾਂ ਬਲਬ ਜਲਦਾ ਹੈ, ਫਰਿੱਜ ਚੱਲਦੀ ਹੈ, ਹੈ ਨਾ, ਮੋਟਰ ਚੱਲਦੀ ਹੈ ਤੇ ਹੋਰ ਯੰਤਰ ਚੱਲਦੇ ਨੇ। ਠੀਕ ਹੈ। ਸੋ ਮਾਈਟੋਕੌਂਡਰੀਆ ਸੈੱਲ ਦਾ ਸ਼ਕਤੀ ਘਰ ਹੈ। ਇਹ ਏ ਟੀ ਪੀ, ਏ ਤੋਂ ਐਡੀਨੋਸਿਨ, ਟੀ ਤੋਂ ਟਰਾਈ ਤੇ ਪੀ ਤੋਂ ਫਾਸਫੇਟ, ਐਡੀਨੋਸਿਨ ਟਰਾਈਫਾਸਫੇਟ ਦੇ ਰੂਪ ਵਿੱਚ ਊਰਜਾ, ਇਹ ਊਰਜਾ ਦਾ ਇੱਕ ਰੂਪ ਹੈਗਾ, ਐਨਰਜੀ। ਜਿੱਦਾਂ ਸਾਡੇ ਅਸੀਂ ਕਹੀਏ ਕਿ ਇਲੈਕਟ੍ਰੀਕਲ ਐਨਰਜੀ, ਐਨਰਜੀ ਦਾ ਇੱਕ ਰੂਪ ਹੈਗਾ। ਸੋ ਬੱਚੇ, ਇਸ ਕੈਮੀਕਲ ਦੇ ਰੂਪ ਵਿੱਚ, ਐਡੀਨੋਸਿਨ ਟਰਾਈਫਾਸਫੇਟ ਦੇ ਰੂਪ ਦੇ ਵਿੱਚ ਇਹ ਊਰਜਾ ਮੁਹੱਈਆ ਕਰਦੇ ਹਨ। ਮਾਈਟੋਕੌਂਡਰੀਆ ਊਰਜਾ ਬਣਾਉਂਦੇ ਨੇ, ਐਨਰਜੀ ਬਣਾਉਂਦੇ ਨੇ, ਐਨਰਜੀ ਦਾ ਸਰੋਤ ਨੇ। ਉਸ ਐਨਰਜੀ ਨੂੰ ਕਿਹਾ ਜਾਂਦਾ ਏ ਟੀ ਪੀ, ਐਡੀਨੋਸਿਨ ਟਰਾਈਫਾਸਫੇਟ, ਜੋ ਜੀਵਨ ਦੀਆਂ ਵੱਖ-ਵੱਖ ਰਸਾਇਣਿਕ ਕਿਰਿਆਵਾਂ ਲਈ ਲੋੜੀਂਦੀ ਹੈ। ਹੁਣ ਕਿਰਿਆਵਾਂ ਲਈ ਕੰਮ ਕਰਨ ਲਈ ਊਰਜਾ ਚਾਹੀਦੀ ਹੈਗੀ ਹੈ। ਸੋ ਏ ਟੀ ਪੀ ਬੱਚਿਓ ਸਾਡੀ ਜੀਵਨ ਨਾਲ ਜੁੜੀਆਂ ਜਿਹੜੀਆਂ ਵੀ ਕਿਰਿਆਵਾਂ ਨੇ, ਰਸਾਇਣਿਕ ਕਿਰਿਆਵਾਂ, ਉਹਦੇ ਵਿੱਚ ਵਰਤੀ ਜਾਂਦੀ ਹੈ। ਤੇ ਮਾਈਟੋਕੌਂਡਰੀਆ ਦੋ ਝਿੱਲੀਆਂ, ਇੱਕ ਮੁਸਾਮਦਾਰ ਬਾਹਰੀ ਜਿਹਦੇ 'ਚ ਬਰੀਕ ਬਰੀਕ ਛੇਕ ਹੁੰਦੇ ਨੇ, ਬਾਹਰੀ ਹੈਗੀ ਹੈ, ਪੋਰਸ ਹੈਗੀ ਹੈ, ਬਰੀਕ ਛੇਕ ਨੇ, ਅਤੇ ਵਲੇਵੇਦਾਰ ਅੰਦਰਲੀ। ਅੰਦਰਲੀ 'ਚ ਬੜੇ ਸਾਰੀਆਂ ਤਹਿਾਂ ਲੱਗੀਆਂ ਹੋਈਆਂ, ਮੋੜ ਕੇੜ ਹੈਗੇ ਨੇ, ਠੀਕ ਹੈ ਨਾ, ਵਲੇਵੇਂ ਤਾਂ ਵਲੇਵੇਂ ਪਏ ਹੋਏ ਨੇ, ਉਹਦੇ ਨਾਲ ਘਿਰੇ ਹੁੰਦੇ ਨੇ। ਸੋ ਦੋ ਝਿੱਲੀਆਂ ਨੇ, ਬਾਹਰੀ ਇੱਕ ਝਿੱਲੀ ਹੈ ਉਹ ਮੁਸਾਮਦਾਰ ਹੈ, ਅੰਦਰਲੀ ਝਿੱਲੀ ਜਿਹੜੀ ਹੈਗੀ ਹੈ ਉਹ ਵਲੇਵੇਦਾਰ ਹੈਗੀ ਹੈ। ਊਰਜਾ ਪੈਦਾ ਕਰਨ ਲਈ ਵਲੇਵੇਂ ਸਤਹੀ ਖੇਤਰਫਲ ਵਧਾਉਣ ਦਾ ਕੰਮ ਕਰਦੇ ਹਨ, ਠੀਕ ਹੈ ਨਾ। ਸੋ ਕਿਉਂਕਿ ਊਰਜਾ ਇੱਧਰੋਂ ਪੈਦਾ ਹੋਣੀ ਹੈ ਤੇ ਉਹ ਜਿਹੜਾ ਸਰਫੇਸ ਏਰੀਆ ਹੈ, ਸਤਹੀ ਖੇਤਰਫਲ ਵੱਧ ਜਾਂਦਾ ਤੇ ਉਹਨਾਂ ਊਰਜਾ ਦੀ ਊਰਜਾ ਲਈ ਜੋ ਕਿਰਿਆਵਾਂ ਚਾਹੀਦੀਆਂ ਉਹਦੇ ਲਈ ਉਹ ਥਾਂ ਬਣਦੀ ਹੈ। ਮਾਈਟੋਕੌਂਡਰੀਆ ਆਪਣੇ ਕੁਝ ਪ੍ਰੋਟੀਨ ਆਪ ਬਣਾਉਣ ਦੇ ਸਮਰੱਥ ਹੁੰਦੇ ਹਨ ਕਿਉਂਕਿ ਉਹਨਾਂ ਦਾ ਆਪਣਾ ਡੀ ਐਨ ਏ ਅਤੇ ਰਾਈਬੋਸੋਮ ਹੁੰਦੇ ਹਨ। ਸੋ ਬੱਚਿਓ, ਇਹ ਕੁਛ ਇੱਕ ਇਹ ਅੰਗ ਹੈਗਾ, ਇੱਕ ਹੋਰ ਅਸੀਂ ਅੱਗੇ ਵਾਰ ਪੜਾਂਗੇ। ਕੁਛ ਨਿਕੜੇ ਅੰਗ ਐਸੇ ਨੇ ਜਿਨ੍ਹਾਂ ਦਾ ਆਪਣਾ ਡੀ ਐਨ ਏ ਹੁੰਦਾ ਹੈ, ਠੀਕ ਹੈ। ਸੋ ਮਾਈਟੋਕੌਂਡਰੀਆ ਦਾ ਆਪਣਾ ਡੀ ਐਨ ਏ ਤੇ ਆਪਣੇ ਰਾਈਬੋਸੋਮ ਹੁੰਦੇ ਨੇ। ਸੋ ਰਾਈਬੋਸੋਮ ਸਾਨੂੰ ਪਤਾ ਕਿ ਪ੍ਰੋਟੀਨ ਬਣਾਉਣ 'ਚ ਸਹਾਈ ਹੁੰਦੇ ਨੇ। ਇਸ ਕਰਕੇ ਬੱਚਿਓ ਇਹ ਮਾਈਟੋਕੌਂਡਰੀਆ ਆਪਣੇ ਕੁਝ ਪ੍ਰੋਟੀਨ ਆਪ ਬਣਾਉਣ ਦੇ ਸਮਰੱਥ ਹੁੰਦੇ ਹਨ, ਠੀਕ ਹੈ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੇ ਇਹ ਵਾਲੇ ਸਵਾਲ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।